Bathinda ਦੇ ਨਾਮਦੇਵ ਰੋਡ ਤੇ ਇੱਕ ਵਿਅਕਤੀ ਸਕੂਟਰੀ ਤੇ ਆਪਣੇ ਕਿਸੇ ਕੰਮ ਦੇ ਲਈ ਜਾ ਰਿਹਾ ਸੀ। ਅਚਾਨਕ ਚਾਈਨਾ ਡੋਰ ਉਸ ਦੇ ਵਿੱਚ ਜਾ ਕੇ ਉਲਝਿਆ ਅਤੇ ਗੰਭੀਰ ਰੂਪ ਦੇ ਵਿੱਚ ਉਹ ਜ਼ਖਮੀ ਹੋ ਗਿਆ। ਵਿਅਕਤੀ ਨੂੰ ਬਠਿੰਡਾ ਦੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵੱਲੋਂ ਪ੍ਰਾਈਵੇਟ ਹਸਪੀਟਲ ਭਰਤੀ ਕਰਾਇਆ ਗਿਆ ਅਤੇ ਡਾਕਟਰਾਂ ਦੇ ਵੱਲੋਂ ਜ਼ਖਮੀ ਵਿਅਕਤੀ ਨੂੰ ਰੈਫਰ ਕੀਤਾ ਗਿਆ। ਉਸ ਨੂੰ ਦੇਖਦੇ ਹੋਏ ਬਠਿੰਡਾ ਪੁਲਿਸ ਨੇ ਸਖਤੀ ਦੇ ਨਾਲ ਮਹੱਲੇ ਗਲੀਆਂ ਦੇ ਵਿੱਚ ਜਾ ਕੇ ਚਾਈਨਾ ਡੋਰ ਵਰਤਣ ਵਾਲਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਪ੍ਰਸ਼ਾਸਨ ਦੇ ਵੱਲੋਂ ਦੱਸਿਆ ਗਿਆ ਕਿ ਕੋਈ ਵੀ ਵਿਅਕਤੀ ਚਾਈਨਾ ਡੋਰ ਵਰਤਦਾ ਜਾਂ ਫਿਰ ਵੇਚਦਾ ਹੋਇਆ ਫੜਿਆ ਗਿਆ ਤਾਂ ਉਸ ਤੇ ਸਖਤ ਕਾਰਵਾਈ ਕੀਤੀ ਜਾਏਗੀ।
ਅੱਜ ਨਾਮਦੇਵ ਰੋਡ ਬਠਿੰਡਾ ਦੇ ਉੱਤੇ ਇੱਕ ਬਾਈਕ ਚਾਲਕ ਆਪਦੀ ਬਾਈਕ ਤੇ ਜਾ ਰਿਹਾ ਸੀਗਾ ਤਾਂ ਉਹਦੇ ਗਲੇ ਦੇ ਵਿੱਚ ਪਤੰਗ ਦੇ ਨਾਲ ਕੱਟ ਕੇ ਆਈ ਹੋਈ ਚਾਈਨਾ ਡੋਰ ਪੈ ਗਈ। ਇੰਨੀ ਬੁਰੀ ਤਰੀਕੇ ਨਾਲ ਗਲਾ ਵੱਢਿਆ ਗਿਆ ਵਿਚਾਰੇ ਦਾ। ਉਹਦੀ ਸਾਹ ਵਾਲੀ ਪਾਈਪ ਤੇ ਜਿਹੜੀ ਫੂਡ ਵਾਲੀ ਪਾਈਪ ਹੈ, ਦੋਨੋਂ ਵੱਢੀਆਂ ਗਈਆਂ। ਉਹਦੇ ਬਲੀਡਿੰਗ ਮੂੰਹ ਚੋਂ ਵੀ ਸ਼ੁਰੂ ਹੋ ਗਈ। ਗਰਦਨ ਉਹਦੀ ਆਲਮੋਸਟ ਇਹ ਸਮਝ ਲਓ ਵੀ ਅੱਧੇ ਤੋਂ ਜ਼ਿਆਦਾ ਕੱਟੀ ਗਈ। ਉਹਨੂੰ ਤੁਰੰਤ ਜਿਹੜਾ ਹੈਗਾ ਪਹਿਲਾਂ ਦਿੱਲੀ ਹਾਰਟ ਹਸਪੀਟਲ ਪਹੁੰਚਾਇਆ ਗਿਆ, ਜਿਨ੍ਹਾਂ ਨੇ ਫਸਟ ਏਡ ਦੇਣ ਤੋਂ ਬਾਅਦ ਉਸ ਨੂੰ ਰੈਫਰ ਕਰਤਾ। ਫਿਰ ਉਸ ਤੋਂ ਬਾਅਦ ਬਠਿੰਡੇ ਦੇ ਇੱਕ ਹੋਰ ਹਸਪਤਾਲ ਲੈ ਕੇ ਗਏ। ਉਹਨਾਂ ਨੇ ਵੀ ਹਾਲਤ ਨੂੰ ਸੀਰੀਅਸ ਦੇਖਦੇ ਹੋਏ ਉਹਨਾਂ ਨੂੰ ਏਮਜ਼ ਰੈਫਰ ਕਰਤਾ ਤੇ ਹਾਲਤ ਬਹੁਤ ਨਾਜ਼ੁਕ ਬਣੀ ਹੋਈ ਹੈ। ਜਿਹੜਾ ਲੜਕਾ ਹੈ, ਉਹਦੀ ਪਹਿਚਾਣ ਟੋਨੀ, ਉਹਦੇ ਪਿਤਾ ਦਾ ਨਾਮ ਬਨਾਰਸੀ ਦਾਸ, ਜਿਹੜੇ ਕਿ ਕਨਈਆ ਚੌਂਕ ਦੇ ਰਹਿਣ ਵਾਲੇ ਹੈਗੇ ਆ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹੈਗੇ ਆ, ਡੀਸੀ ਸਾਹਿਬ ਨੂੰ, ਐਸਐਸਪੀ ਮੈਡਮ ਨੂੰ, ਕਿ ਇਹ ਇਹਨਾਂ ਚੀਜ਼ਾਂ ਨੂੰ ਲੈ ਕੇ ਜੀ ਬਹੁਤ ਸਖਤ ਕਾਰਵਾਈ ਦੀ ਜ਼ਰੂਰਤ ਹੈਗੀ ਆ। ਪ੍ਰਸ਼ਾਸਨ ਆਪਦੇ ਐਫਰਟਸ ਕਰੀ ਜਾਂਦਾ ਹੈ, ਡੋਰ ਬੈਨ ਕਰਤੀ, ਲੇਕਿਨ ਜਿਹੜੇ ਬੇਵਕੂਫ ਲੋਕ ਹੈਗੇ, ਅਸੀਂ ਹੁਣ ਬੇਵਕੂਫ ਕਵਾਂਗੇ ਜੀ, ਦੇਖੋ ਸਾਨੂੰ ਮੀਡੀਆ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਨਹੀਂ ਕਹਿਣੀ ਚਾਹੀਦੀ, ਲੇਕਿਨ ਹੁਣ ਕਰੀਏ ਕੀ ਜੀ, ਹੁਣ ਮੂੰਹ ਦੇ ਵਿੱਚੋਂ ਇਹ ਚੀਜ਼ ਨਿਕਲਦੀ ਹੈ। ਜਿਹੜੇ ਬੇਕਸੂਰ ਲੋਕ ਹੈ, ਉਹਨਾਂ ਦਾ ਕੀ ਮਤਲਬ ਕਸੂਰ ਹੈਗਾ? ਕੀ ਉਹਨਾਂ ਦਾ ਕਸੂਰ ਆ? ਉਹ ਬਾਈਕ ਚਾਲਕ ਮੁੰਡਾ ਜਾ ਰਿਹਾ ਸੀ, ਉਹਦੀ ਉਮਰ ਕਿੰਨੀ ਕੁ ਸੀਗੀ, ਵਿਚਾਰੇ ਦਾ ਗਲਾ ਵੱਢਿਆ ਗਿਆ ਜੀ। ਹੁਣ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈਗਾ। ਇਸ ਤਰ੍ਹਾਂ ਦੇ ਕਿੰਨੇ ਹਾਦਸੇ ਪਹਿਲਾਂ ਹੋ ਚੁੱਕੇ ਆ, ਲੋਕਾਂ ਨੂੰ ਹਲੇ ਵੀ ਨਹੀਂ ਅਕਲ ਆਉਂਦੀ ਜਿਹੜੇ ਚਾਈਨਾ ਡੋਰ ਯੂਜ਼ ਕਰ ਰਹੇ ਆ। ਸਾਡੀ ਕੋਈ ਆਪਦੀ ਮੋਰਲ ਡਿਊਟੀ ਨਹੀਂ ਬਣਦੀ? ਸਾਰਾ ਕੁਝ ਪ੍ਰਸ਼ਾਸਨ ਕਰੇ, ਸਾਰੇ ਕੁਝ ਪੁਲਿਸ ਕਰੇ, ਫਿਰ ਗਾਲਾਂ ਆਪਾਂ ਪ੍ਰਸ਼ਾਸਨ ਨੂੰ ਕੱਢ ਦਿਓ, ਕਸੂਰ ਆਪਾਂ ਪੁਲਿਸ ਦਾ ਠਹਿਰਾ ਦਿਓ ਵੀ ਪੁਲਿਸ ਨਾਕਾਮ ਹੈਗੀ ਹੈ। ਆਪਣੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਜਦੋਂ ਕਿਸੇ ਆਪ ਦਾ ਘਰ ਦਾ ਮਰਦਾ ਹੈਗਾ ਨਾ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ, ਉਦੋਂ ਸਮਝ ਆਉਂਦੀ ਹੈਗੀ ਹੈ ਇਸ ਚੀਜ਼ ਦੀ।
ਇਹ ਬੱਚੇ ਜਿਹੜੇ ਪਤੰਗ ਉਡਾਉਂਦੇ ਜੀ, ਉਹ ਡੋਰ ਹੈ, ਡੋਰ ਲੋਕਾਂ ਦੇ ਗਲ 'ਚ ਪੈ ਜਾਂਦੀ ਹੈ, ਪੰਛੀਆਂ ਦਾ ਵੀ ਨੁਕਸਾਨ ਹੁੰਦਾ ਹੈ। ਉਹਨੂੰ ਲੋਕਾਂ ਨੂੰ ਜਾਗਰਤ ਕਰਨ ਵਾਸਤੇ, ਬੱਚਿਆਂ ਨੂੰ ਕੋਠਿਆਂ ਤੇ ਨਾ ਚੜ੍ਹਨ ਦੇਣਾ, ਉਹ ਕਹਿਣ ਵਾਸਤੇ ਅਸੀਂ ਅਫਸਰ ਸਾਹਿਬਾਨ ਜੀਆਂ ਦੇ ਹੁਕਮਾਂ ਅਨੁਸਾਰ ਆਏ ਹਾਂ।
ਅਸੀਂ ਦੇਖਿਆ ਤੁਸੀਂ
ਜਿਹੜੇ ਟੂ ਵੀਲਰ ਚਲਾਉਂਦੇ ਨੇ ਸਾਡੇ ਭੈਣ ਭਰਾ, ਉਹਨਾਂ ਨੂੰ ਇਹੀ ਬੇਨਤੀ ਕਰਾਂਗੇ ਵੀ ਤੁਸੀਂ ਆਪਦੇ ਮਤਲਬ ਕੋਟ ਹੈ ਜਿਵੇਂ, ਉਹਦੀ ਜਿੱਪ ਲਾ ਕੇ ਰੱਖਣੀ, ਗਲ 'ਚ ਮਫਰਲ ਪਾ ਕੇ ਰੱਖਣਾ ਤੇ ਵਹੀਕਲ ਨੂੰ ਹੌਲੀ ਚਲਾਉਣਾ ਤਾਂ ਕਿ ਕੋਈ ਘਟਨਾ ਨਾ ਵਾਪਰੇ ਜੀ।
ਅੱਛਾ ਲੋਕ
ਲੋਕ ਵੀ ਸਹਿਯੋਗ ਦੇ ਰਹੇ, ਜਿਹੜੇ ਸਿਆਣੇ ਲੋਕ ਨੇ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਜੀ, ਸਾਡੇ ਅਫਸਰ ਸਾਹਿਬਾਨ ਜੀਆਂ ਦਾ ਹੁਕਮ ਨੇ ਵੀ ਉਹਦੇ ਮੁਤਾਬਕ ਅਸੀਂ ਪੂਰੀ ਡਿਊਟੀ ਤਨਦੇਹੀ ਨਾਲ ਕਰਦੇ ਹਾਂ ਸਰ ਜੀ।
ਅੱਛਾ।
ਲਗਾਤਾਰ ਜਾਰੀ ਰਹਿਣਗੇ ਜੀ।
ਚੈਕਿੰਗਾਂ ਹੁੰਦੀਆਂ ਰਹਿਣਗੀਆਂ।
ਹਾਂਜੀ ਹਾਂਜੀ।